ਸਮਲਿੰਗੀ ਵਿਆਹ ਦਾ ਇੱਕ ਅਨੋਖਾ ਮਾਮਲਾ ਆਇਆ ਸਾਹਮਣੇ ਕੁੜੀ ਲੈ ਗਈ ਵਿਆਹ ਵਾਲੀ ਕੁੜੀ ਨੂੰ ਭਜਾ ਕੇ ਘਰ ਦੇ ਵਿੱਚ ਲਿਆਂਦਾ ਪਿਆ ਸੀ ਸਾਰਾ ਦਾਜ ਦਾ ਸਮਾਨ ਅਤੇ 14 ਜਨਵਰੀ ਦਾ ਰੱਖਿਆ ਗਿਆ ਸੀ ਵਿਆਹ ਅੱਜ ਕੱਲ ਦੀ ਨੌਜਵਾਨ ਪੀੜੀ ਪਤਾ ਨਹੀਂ ਕਿਹੜੇ ਰਸਤੇ ਪੈ ਚੁੱਕੀ ਹੈ ਜਿੱਥੇ ਹੁਣ ਇੱਕ ਲੜਕੀ ਦਾ ਵਿਆਹ ਜਿਹੜਾ ਰੱਖਿਆ ਗਿਆ ਸੀ 14 ਜਨਵਰੀ ਦਾ ਅਤੇ ਉਸ ਦੀ ਸਹੇਲੀ ਜੋ 9ਵੀਂ 10ਵੀਂ ਦੇ ਵਿੱਚ 10ਵੀਂ ਦੇ ਵਿੱਚ ਇਕੱਠੀਆਂ ਪੜਦੀਆਂ ਸਨ ਉਹ ਉਸ ਦਾ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਅਤੇ ਵਿਆਹ ਕਰਦੇ ਅੰਦਰ ਰੱਖਿਆ ਹੋਇਆ ਸੀ ਸਾਰੇ ਜਿਹੜੇ ਦਾਜ ਦਾ ਸਮਾਨ ਹੈ ਉਹ ਲਿਆਂਦਾ ਗਿਆ ਸੀ ਲੇਕਿਨ ਹੁਣ ਇਸ ਵਿਆਹ ਵਾਲੀ ਕੁੜੀ ਨੂੰ ਵਿਆਹ ਤੋਂ ਪਹਿਲਾਂ ਹੀ ਉਹਦੀ ਸਹੇਲੀ ਜਿਹੜੀ ਉਹ ਭਜਾ ਕੇ ਲੈ ਗਈ ਹੈ ਅਤੇ ਇਸ ਨੂੰ ਲੈ ਕੇ ਪੁਲਿਸ ਨੂੰ ਮਾਮਲਾ ਜਿਹੜਾ ਉਹ ਆਪਣਾ ਸ਼ਿਕਾਇਤ ਦਿੱਤੀ ਗਈ ਹੈ ਲੇਕਿਨ ਇਸਥੇਤਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨਾਂ ਦੀ ਲੜਕੀ ਨੂੰ ਵਾਪਸ ਜਿਹੜਾ ਕੀਤਾ ਜਾਵੇ ਕਿਉਂਕਿ ਇਹ ਦੋਨੇ ਲੜਕੀਆਂ ਬਾਲਗ ਹਨ ਅਤੇ ਇਸ ਲਈ ਪੁਲਿਸ ਇਸ ਮਾਮਲੇ ਤੋਂ ਲੈ ਕੇ ਆਪਣੀ ਜਿਹੜੀ ਕੰਨੀਆਂ ਉਹ ਕਤਰਾ ਰਹੀ ਹੈ ਹੋ ਗਈ ਹੈ ਕੀ ਸਾਰਾ ਮਾਮਲਾ ਕਿਦਨ ਗਈ ਤੇ ਕੀ ਹੈ ਮਾਮਲਾ ਕੁੜੀ ਦੀ شادی ਰੱਖੀ ਗਈ ਥੋੜੀ ਤਵੀ ਪੰਜੀ ਤਰੀ ਤੇ ਚੂੜੀਆਂ ਪਾਉਣ ਨਾ ਚਾਹੀ ਤੇ ਗਰਾਦਾ ਹੋ ਗਿਆ ਅੱਛਾ ਹਾਂਜੀ ਕਿਹਦੇ ਨਾਲ ਗਈ ਲਟਕੀ ਦੇ ਨਾਲ ਹੀ ਗਈ ਲਟਕੀ ਆ ਦੀ ਦੋਸਤ ਦੀ ਸਕੂਲ ਦੀ ਦੋਸਤ ਦੀ ਅੱਛਾ ਹਾਂਜੀ ਵਿਆਹ ਕਿਦਨ ਰੱਖਿਆ ਵਿਆਹ 14 ਫਰਵਰੀ ਜਨਵਰੀ ਦਾ 2 ਜਨਵਰੀ ਆਇਆ ਹਾਂਜੀ ਕੋਈ ਦਾਦੀ ਜੂ ਜਿਹੜੀ ਕੁੜੀ ਆ ਤੇ ਹਾਂਜੀ ਦਾਦੀ ਸਾਰਾ ਬਣਾਇਆ 2 ਮਹੀਨੇ ਪਹਿਲਾਂ ਦਾ ਬਣਾਇਆ ਦੇਖੋ ਨੀ ਚਰਾ ਕੁੜੀ ਚਲ ਗਈ ਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਆ ਕੋਈ ਕਰਦਾ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਕਿਸੇ ਸੰਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਆ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਦੀ ਰਹਿਣ ਵਾਲੇ ਗਵਾਂਢ ਵਾਲੇ ਉਸ ਦੇ ਪਰਿਵਾਰ ਨੇ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਕੋਈ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਸਨ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁੱਝ ਕੇ ਇਹ ਦੱਸਣ ਲੱਗੀ ਕਿ ਜਾਣ ਜਾਣ ਬੁੱਝ ਕੇ ਨਹੀਂ ਦੱਸਣ ਲੱਗੋ ਕੁੜੀ ਇਹਨਾਂ ਗੈਬ ਕੀਤੀ ਕੋਈ ਕਰੋਪੈਸਾ ਤੇਲਾ ਵੀ ਖੜਿਆ ਕੋਈ ਗਹਿਣਾ ਖੜਿਆ ਹਾਂ ਜੀ ਖੜਿਆ ਗਹਿਣਾ ਖੜਿਆ ਕੁੜੀ ਨੇ ਐਸਾ ਵੀ ਖੜਿਆ ਕੋਈ ਬਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹ ਵੀ ਨਾਲ ਲੈ ਗਏ ਹਾਂ ਹੂੰ ਇਹ ਸਬੰਧੀ ਥਾਣੇ ਦਰਖਾਸਤ ਕੀਤੀ ਕੋਈ ਹਾਂ ਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਆਂਦੀ ਪੁਲਿਸ ਕੀ ਆਂਦੀ ਪੁਲਿਸ ਆਂਦੀ ਐਵੇਂ ਇਹ ਮਾਮਲੇ ਜੇ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲ ਗਈ ਹਾਂ ਜੀ ਇਹ ਇਸ ਸੰਬੰਧੀ ਕੋਈ ਗਾਂ ਤੱਕ ਕੋਈ ਲੱਗਾ ਪਤਾ ਕੋਈ ਫੋਨ ਫੋਨ ਕੁੜੀ ਦਾ ਜਾਂ ਕੋਈ ਪਤਨ ਦਾ ਰਿਸ਼ਤਦਾਰ ਕੀ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਾ ਹੈ ਇਹ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਆਦਾ ਕਿੱਥੋਂ ਖੜਾ ਤੇ ਕੁੜੀ ਨੂੰ ਪੁਝਾ ਕੇ ਨਹੀਂ ਉਹਨੇ ਕਰੋ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਣ ਲੱਗੀ 10 ਵਜੇ ਤੱਕ ਕਦੋਂ ਰਹੀ ਇਹਾਂ ਦੀ ਦੋਸਤੀ ਕਦੋਂ ਦੀ ਦੋਸਤੀ ਇਹਨਾਂ ਦੀ ਇੱਥੇ ਰਿੰਡਾਂ ਅਰੇ ਗਿਆ ਲੱਗੇ ਸਾਡੇ ਸਾਹਮਣੇ ਤੇ ਜੋਖ ਸਾਲ ਹੋ ਗਏ ਦੋਸਤੀ ਅੱਛਾ ਜੀ ਹਾਂ ਜੀ ਛੁੱਟੇ ਜਾਂਦਾਂ ਆ ਕੱਟਣਾ ਜਾਂਦੀਆਂ ਗੱਠਣਾ ਹੁੰਦਾ ਤੁਹਾਨੂੰ ਇਸ ਵਾਰ ਪਹਿਲਾਂ ਕੋਈ ਪਤਾ ਲੱਗਾ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੇ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਰੀ ਸੁਣੀ ਇਹ ਇੱਕ ਆ ਚਾਂਸਾ ਹੋਗਾ ਜਿਸ ਜਗ੍ਹਾ ਕੁੜੀ ਦਾ ਰਿਸਤਾ ਮੰਗਿਆ ਹੀ ਜਦੋਂ ਪੂਨਾ ਬਣ ਗਈ ਉਹਨ ਕੀਆ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਦਾ ਜਵਾਬ ਦਿੱਤਾ ਹਾਂਜੀ ਕੀ ਮੰਗਰਦੇ ਕੁੜੀ ਨੂੰ ਕੀ ਗੱਲਾਂ ਕਰਦੇ ਜੇ ਤੁਹਾਡੀ ਵੀ ਜੋ ਵੇਦੀ ਪਈ ਹੈ ਸਾਨੂੰ ਕੁੜੀ ਸਾਡੀ ਸਹੀ ਸਲਾਹਨ ਤੋਂ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹੂੰ ਹਾਡੀ ਇਹ ਮੰਗਾ ਸਾਡੀ ਕੁੜੀ ਸਾਡੇ ਕੋਲ ਪਹੁੰਚ ਗਈ ਅਸੀਂ ਕੁਛ ਨਹੀਂ ਕਮਾਂਗੇ ਕੁੜੀ ਠੀਕ ਹਾਲੇ ਕੱਤੀ ਜੀ ਤੁਸੀਂ ਕੀ ਕਹਿਣਾ ਚਾਹੋਗੇ ਕਦੀ ਸੁਣਿਆ ਹਿੰਦਾ ਕੁੜੀ ਕੁੜੀ ਪਹਹਾਗਦਾ ਕੀ ਮੁੰਡਾ ਦੇ ਕੁੜੀ ਪਹਹਾਗਦਾ ਕਦੇ ਸੁਣੀ ਸੀ ਕੀ ਲੱਗਦਾ ਤੁਹਾਨੂੰ ਹਰਖਿਸਤਾਨ ਠੀਕ ਕਰ ਦਿਓ ਤੇ ਕਹਿਣਾ ਹੀ ਇਹੋ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤਾਂ ਸੁਣਿਆ ਹਿੰ ਕੁੜੀਆਂ ਕੁੜੀਆਂ ਦਾ ਤਾਂ ਚਲੋ ਨਹੀਂ ਸੁਣਿਆ ਕੁਝ ਕੰਨਾ ਵੀ ਤੁਹਾਨੂੰ ਲੱਗਾ ਕੋਈ ਗਲਬਤ ਹੈ ਘਰ ਚ ਰਿੰਦੀਆਂ ਜਾਂ ਕੋਈ ਗਲਬਤ ਨਾਲ ਕੁੜੀ ਨੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਨਾ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਨੇਰੇ ਦੱਸ ਦੇ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇ ਲੀਆਂ ਤੌਰ ਤੇ ਹੀ ਰਹਿ ਗਏ ਸੀ ਇਸੇ ਲੀਆਂ ਹੀ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰਣੀ ਹੈ ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕਰਨਾ ਉਹ ਜੀ ਦੇ ਕੁੜੀ ਜੀ ਵੀ ਉਹਦੇ ਪਰਿਵਾਰ ਨੇ ਤਨਗਿਆ ਪਿਆ ਹੁਣ ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਕੋਈ ਗੱਲ ਬਣੀ ਕੀ ਦਿਨ ਕੋਈ ਨਹੀਂ ਉਹਨਾਂ ਨੇ ਕੋਈ ਗੱਲ ਬਾਤ ਨਹੀਂ ਕੀਤੀ ਥਾਣੇ ਦਰਖਾਸਤ ਗਈ ਥਾਣੇ ਪੁਲਸੀ ਜਾਂਦੀ ਹੈ ਥਾਣੇ ਦਰਖਾਸਤ ਦਿੱਤੀ ਹੋਈ ਹੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂ ਜੀ ਕੁੜੀ ਦਾਜਾ ਦੇਣਾ ਕੀ ਕੀ ਕੁੜੀ ਦਾਜ ਵਾਸਤੇ ਦਿੰਦਾ ਹੈ ਕਰ ਦਾਜ ਵਾਸਤੇ ਫੇਟੀ ਫੂਟੀ ਸਾਰਾ ਕੁਝ ਬਣਾਇਆ ਹੈ ਹੀ ਹਾਂਜੀ ਵਾਸ਼ਿੰਗ ਮਸ਼ੀਨ ਵੀ अच्छा चलो ज्ञाना गुना ही बनाया बनाया पर जान नाल ਹੁਣ ਜਿਹੜੀਆਂ ਆਸਾਂ ਖਤਮ ਹੋ ਗਈਆਂ ਹਾਂ ਹਾਂ ਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਤੀ ਪੋਤੇ ਦਾ ਕਰੇ ਤੇ ਵਾਚ ਉਹ ਸਾਰੀਆਂ ਮਿੱਦਾ ਤੇ ਪਾਣੀ ਫਿਰ ਜਿਹਦੇ ਮਾਰੀ ਜਾਂਦੀਆਂ ਆਸ ਚੋਂ ਤੇ ਤੇਰੀ ਕੁੜੀ ਘਰ ਵਾਪਸ ਆਏ ਫਿਰ ਕੀ ਹਾਂਜੀ ਅਸੀਂ ਕੁਛ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ